ਛਤਰ ਦੇ ਮਾਲਿਕ, ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਇਹ ਬਚਨ ਸਾਡੇ ਸਰਵਣਾਂ ਤੱਕ ਪਹੁੰਚੇ ਨੇ। ਤੇ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਇਹ ਕਿਰਪਾ ਸਾਡੇ ਤੇ ਕੀਤੀ ਹੈ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਗੁਰੂ ਰਾਮਦਾਸ ਜੀ ਮਹਾਰਾਜ ਜੋ ਬਖਸ਼ਿਸ਼ ਕਰ ਰਹੇ ਨੇ, ਸ਼ਬਦ ਲੰਮਾ ਹੈ, ਛੰਤ ਰੂਪ ਚਾਰ ਚਰਨਾਂ ਵਿੱਚ ਹੈ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀ। ਵਡਾ ਮੇਰਾ ਗੋਵਿੰਦੁ ਅਗਮ ਅਗੋਚਰੁ, ਆਦਿ ਨਿਰੰਜਨੁ ਨਿਰੰਕਾਰੁ ਜੀਉ। ਤਾ ਕੀ ਗਤਿ ਕਹੀ ਨ ਜਾਈ, ਅਮਿਤ ਵਡਿਆਈ। ਮੇਰਾ ਗੋਵਿੰਦੁ ਅਲਖ ਅਪਾਰ ਜੀਉ। ਗੋਬਿੰਦ ਸ੍ਰਿਸ਼ਟੀ ਦਾ ਅਸਲਾ ਤੱਤ, ਜਿਸ ਦੁਆਰਾ ਸਾਰੀ ਸ੍ਰਿਸ਼ਟੀ ਬਣੀ ਹੈ, ਉਹਨੂੰ ਕਹਿੰਦੇ ਨੇ ਗੋਬਿੰਦ। ਉਹ ਪਰਮਾਤਮਾ ਬਹੁਤ ਵੱਡਾ ਹੈ, ਪਹੁੰਚ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਬਹੁਤ ਪਰੇ ਹੈ, ਮਾਇਆ ਤੋਂ ਰਹਿਤ ਹੈ, ਨਿਰੰਕਾਰ ਆਕਾਰ ਤੋਂ ਰਹਿਤ ਹੈ। ਉਸ ਦੀ ਅਵਸਥਾ ਕੋਈ ਕਹਿ ਨਹੀਂ ਸਕਦਾ। ਫਿਰ ਸਾਡੇ ਵਰਗਾ ਮੂਰਖ ਕਿਵੇਂ ਕਹੇਗਾ? ਜੇ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਉਹਦੀ ਵਡਿਆਈ ਕਹੀ ਹੀ ਨਹੀਂ ਜਾ ਸਕਦੀ, ਕਹਿੰਦੇ ਦੱਸੋ ਫਿਰ ਸਾਡੇ ਵਰਗਾ ਮਨੁੱਖ ਕੀ ਕਹੇਗਾ? ਅਮਿਤ ਵਡਾਈ ਮਿਣਤੀ ਵਿੱਚ ਨਹੀਂ ਆਉਂਦੀ, ਉਹਦੀ ਸੀਮਾ ਨਹੀਂ ਹੈ। ਐਸਾ ਮੇਰਾ ਪਰਮੇਸ਼ਰ ਸਭ ਤੋਂ ਪਰੇ ਹੈ ਜੀ। ਗੋਬਿੰਦ ਅਲਖ ਅਪਾਰ ਅਪਰੰਪਰ ਆਪ ਆਪਣਾ ਜਾਣੇ। ਉਹ ਪਰਮਾਤਮਾ ਜਿਹੜਾ ਗੋਬਿੰਦ ਹੈ, ਅਲਖ ਹੈ, ਅਪਾਰ ਹੈ, ਪਰੇ ਤੋਂ ਪਰੇ ਹੈ, ਉਹ ਆਪਣੇ ਬਾਰੇ ਆਪ ਹੀ ਜਾਣਦਾ ਹੈ ਕਿੱਡਾ ਵੱਡਾ ਹੈ। ਆਪਣੀ ਵਡਿਆਈ ਵੀ ਆਪ ਹੀ ਕਰਾਉਂਦਾ ਹੈ, ਆਪਣਾ ਨਾਮ ਵੀ ਆਪ ਹੀ ਜਪਾਉਂਦਾ ਹੈ, ਆਪੇ ਮਾਇਆ ਵਿੱਚ ਭੁਲਾਉਂਦਾ ਹੈ। ਸਾਰਾ ਕੁਝ ਉਹ ਆਪ ਕਰਿਆ, ਆਪਣੇ ਆਪ ਨੂੰ ਆਪ ਹੀ ਜਾਣਦਾ ਹੈ। ਕਿਆ ਇਹ ਜੰਤ ਵਿਚਾਰੇ ਕਹੀਐ, ਜੋ ਤੁਧ ਆਖ ਵਖਾਣੇ। ਇਹ ਜੀਵ ਜੰਤੂ ਅਸੀਂ, ਆਪਾਂ ਜੀਵ ਜੰਤੂ ਹੀ ਆ ਉਹਦੇ। ਦੱਸੋ ਕੀ ਕਹੀਏ ਉਹਦੇ ਬਾਰੇ, ਕੋਈ ਨਹੀਂ ਪਤਾ। ਇਹ ਤਾਂ ਗੁਰੂ ਦੀ ਬਾਣੀ ਹੈ ਸਾਡੇ ਕੋਲ, ਬਾਣੀ ਦੁਆਰਾ ਉਹਦੀ ਵਿਚਾਰ ਕਰ ਲੈਂਦੇ ਆ, ਵਰਨਾ ਉਸ ਪਰਮਾਤਮਾ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਕਿਆ ਇਹ ਜੰਤ ਵਿਚਾਰੇ, ਜਿਹਦਾ ਚਾਰਾ ਨਾ ਚੱਲੇ, ਕੀ ਕਹਿ ਸਕਦੇ ਆ?
ਜੋ ਤੁਧ ਆਖ ਵਖਾਣੈ। ਹੁਣ ਤੇਰੇ ਕੀਤੇ ਹੋਏ ਆ, ਤੇਰੇ ਬਣਾਏ ਹੋਏ ਆ, ਤੈਨੂੰ ਕਿਵੇਂ ਕਹੀਏ? ਪਿਤਾ ਕਾ ਜਨਮ ਕਿਆ ਜਾਣੈ ਪੂਤ। ਉਹ ਪਿਤਾ ਬਾਰੇ ਨਹੀਂ ਜਾਣ ਸਕਦੇ, ਉਹਨੇ ਬਣਾਇਆ ਹੈ, ਕਿਵੇਂ ਬਣਾਇਆ ਸੰਸਾਰ ਅਸੀਂ ਨਹੀਂ ਕਹਿ, ਹਾਂ ਆਪ ਸਮਝਾ ਦੇ ਸਾਰਾ ਕੁਝ ਕਹਿ ਸਕਦੇ ਹਾਂ। ਜਿਸ ਨੂੰ ਨਦਰ ਕਰੇ ਤੂੰ ਆਪਣੀ, ਸੋ ਗੁਰਮੁਖ ਕਰੇ ਵਿਚਾਰ ਜੀਉ। ਕਹਿੰਦੇ ਜਿਸ ਤੇ ਤੂੰ ਆਪਣੀ ਕਿਰਪਾ ਕਰ ਦਿੰਦਾ ਹੈ, ਉਹ ਗੁਰੂ ਅਨੁਸਾਰੀ ਹੋ ਜਾਂਦਾ ਹੈ, ਗੁਰਮੁਖ ਬਣ ਜਾਂਦਾ ਹੈ ਅਤੇ ਉਹ ਫਿਰ ਵਿਚਾਰ ਕਰਦਾ ਹੈ। ਗੁਰਮੁਖ ਹੋਏ ਸੋ ਕਰੇ ਵਿਚਾਰ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਗੁਰੂ ਅਨੁਸਾਰੀ ਹੋ ਜੋ, ਸਭ ਕਾਸੇ ਦੀ ਵਿਚਾਰ ਆਪੇ ਗੁਰੂ ਦੱਸੀ ਜਾਂਦਾ ਹੈ। ਸੋ ਗੁਰਮੁਖ ਜਿਸ ਨੂੰ ਆਪ ਜਿਹੜਾ ਵਿਚਾਰ ਕਰ ਰਿਹਾ ਹੈ, ਸਮਝੋ ਉਹਨੂੰ ਕੁਝ ਨਜ਼ਰ ਕਰ ਦਿੱਤੀ ਹੈ। ਜਿਸ ਨੂੰ ਨਜ਼ਰ ਕਰੇ ਤੂੰ ਆਪਣੀ, ਸੋ ਗੁਰਮੁਖ ਕਰੇ ਵਿਚਾਰ ਜੀਉ। ਵਡਾ ਮੇਰਾ ਗੋਵਿੰਦੁ ਅਲਖ ਅਗਮ ਅਗੋਚਰ ਆਦਿ ਨਿਰੰਜਨ ਨਿਰੰਕਾਰ ਜੀਉ। ਉਹ ਪਰਮਾਤਮਾ ਮੇਰਾ ਗੋਬਿੰਦ ਬਹੁਤ ਵੱਡਾ ਹੈ, ਪਹੁੰਚ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਗੋਚਰ ਇੰਦਰੀਆਂ ਨੂੰ ਕਹਿੰਦੇ ਨੇ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਮਨ ਦੀ ਪਹੁੰਚ ਤੋਂ ਪਰੇ ਹੈ। ਐਸਾ ਮਾਇਆ ਤੋਂ ਰਹਿਤ ਪਰਮਾਤਮਾ ਹੈ ਜੀ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨਾ ਪਾਇਆ ਜਾਏ ਜੀਉ। ਤੂੰ ਆਦਿ ਪੁਰਖ ਸ਼ੁਰੂ ਤੋਂ ਹੈ, ਪਤਾ ਨਹੀਂ ਕਦੋਂ ਤੋਂ ਹੈ, ਤੇਰੇ ਆਦਿ ਦਾ ਕੋਈ ਪਤਾ ਨਹੀਂ। ਤੂੰ ਅਨਾਦਿ ਪੁਰਖ ਹੈ, ਇੱਕੋ ਹੀ ਹੈ ਉਹ ਪਰਮੇਸ਼ਰ ਐਸਾ, ਬਾਕੀ ਸਭ ਇੱਥੋਂ ਆਉਣ ਜਾਣ ਵਾਲੇ ਨੇ। ਤੂੰ ਆਦਿ ਪੁਰਖ ਅਪਰੰਪਰ, ਪਰੇ ਤੋਂ ਪਰੇ, ਪਰੇ ਤੋਂ ਪਰੇ, ਕਰਤਾ ਬਣਾਉਣ ਵਾਲਾ, ਤੇਰਾ ਪਾਰ ਨਾ ਪਾਇਆ ਜਾਏ ਜੀਉ। ਤੇਰੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਤੂੰ ਕਿੱਥੇ ਤੱਕ ਹੈ? ਸੂਖਸ਼ਮ ਰੂਪ ਵਿੱਚ ਹਰ ਥਾਂ ਤੇ ਹੈ, ਸਾਡੇ ਅੰਦਰ ਵੀ ਹੈ, ਬਾਹਰ ਵੀ ਹੈ, ਸਾਰੇ ਕਿਤੇ ਪੂਰਨ ਤੌਰ ਤੇ ਫੈਲਿਆ ਹੋਇਆ ਹੈ। ਤੇਰੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਤੇਰਾ ਪਾਰ ਨਹੀਂ ਪਾਇਆ ਜਾ ਸਕਦਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ, ਸਭ ਮਹਿ ਰਿਹਾ ਸਮਾਏ ਜੀਉ। ਫਿਰ ਤੂੰ ਹਰ ਇੱਕ ਹਿਰਦੇ ਵਿੱਚ ਘਟ ਘਟ ਅੰਤਰ, ਘਟ ਘਟ ਮਹਿ ਹਰ ਜੂ ਬਸੈ ਸੰਤਨ ਕਿਹੋ ਪੁਕਾਰ। ਜਿਨ੍ਹਾਂ ਨੂੰ ਦਿਖਦਾ ਹੈ ਉਹ ਕਹਿੰਦੇ ਨੇ, ਪੁਕਾਰ ਪੁਕਾਰ ਕੇ ਕਹਿੰਦੇ ਨੇ, ਸਾਨੂੰ ਅੰਧਿਆਂ ਨੂੰ ਨਹੀਂ ਦਿਖਦਾ। ਸੋ ਸਤਿਗੁਰੂ ਜੀ ਕਹਿੰਦੇ ਤੂੰ ਸਾਰੇ ਕਿਤੇ ਵਰਸ ਰਿਹਾ ਹੈ, ਸਰਬ ਦੇ ਅੰਦਰ ਹੈ ਤੇ ਨਿਰੰਤਰ। ਅੰਤਰ ਇਹ ਨਹੀਂ ਕਦੇ ਵੀ ਹੁਣ ਹੈ ਨਹੀਂ, ਕੱਲ੍ਹ ਨੂੰ ਹੈ ਸੀ। ਕਈ ਕਹਿੰਦੇ ਨੇ ਸਾਨੂੰ ਮਿਲਿਆ ਸੀ, ਬੜੀ ਕਿਰਪਾ ਸੀ। ਨਹੀਂ, ਉਹ ਨਿਰੰਤਰ ਅੰਤਰ ਤੋਂ ਬਿਨਾਂ ਹੈ ਹਰ ਥਾਂ ਤੇ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਸਭ ਮਹਿ ਰਿਹਾ ਸਮਾਏ ਜੀਉ। ਫਿਰ ਤੂੰ ਸਾਰਿਆਂ ਵਿੱਚ ਸਮਾਇਆ ਹੋਇਆ। ਫਿਰ ਜੇ ਕਿਸੇ ਵਿੱਚ ਸਮਾਇਆ, ਸਾਡੇ ਵਿੱਚ ਵੀ ਤਾਂ ਹੈ। ਫਿਰ ਉਹ ਕਿਸੇ ਦੀ ਆਸ ਕਿਉਂ ਕਰਦਾ? ਆਪਣੀ ਆਪਣੇ ਤੇ ਰੱਖੇ, ਆਪਣੇ ਵਿੱਚ ਦੇਖੇ, ਕਿਸੇ ਤੋਂ ਕਿਉਂ ਪੁੱਛਦਾ ਹੈ? ਆਪਣੇ ਆਪ ਤੋਂ ਪੁੱਛ, ਆਪੇ ਤੋਂ ਸਲਾਹ ਕਰ, ਆਪ ਸੋਚ, ਆਪ ਕਰ। ਤੇਰੇ ਵਿੱਚ ਵੀ ਉਤਨਾ ਹੀ ਹੈ, ਮੇਰੇ ਵਿੱਚ ਵੀ ਉਤਨਾ ਹੀ ਹੈ। ਸਭ ਮਹਿ ਰਿਹਾ ਸਮਾਏ ਜੀਉ, ਘਟ ਅੰਤਰ ਪਾਰ ਬ੍ਰਹਮ ਪਰਮੇਸ਼ਰ, ਤਾ ਕਾ ਅੰਤ ਨ ਪਾਇਆ। ਉਹ ਸਾਡੇ ਹਿਰਦੇ ਦੇ ਅੰਦਰ ਵਸ ਰਿਹਾ, ਸਾਡੇ ਸਰੀਰ ਦੇ ਅੰਦਰ ਵਸ ਰਿਹਾ, ਸਾਡੇ ਪਰਿਵਾਰ ਦੇ ਅੰਦਰ ਵਸ ਰਿਹਾ, ਸਭ ਦੇ ਅੰਦਰ ਹੈ। ਪਰੇ ਤੋਂ ਪਰੇ ਬ੍ਰਹਮ ਹੈ ਜਿਹੜਾ ਪਰਮੇਸ਼ਰ ਪਰਮ ਈਸ਼ਰ, ਤਾ ਕਾ ਅੰਤ ਨਾ ਪਾਇਆ। ਉਹਦਾ ਅੰਤ ਨਹੀਂ ਪਾ ਸਕਦੇ। ਜਦੋਂ ਮਿਲ ਵੀ ਜਾਏ ਫਿਰ ਵੀ ਉਹਦਾ ਅੰਤ ਨਹੀਂ ਹੈ। ਸਾਧ ਸੰਗਤ, ਉਹਦਾ ਮਿਲ ਕੇ ਵੀ ਅੰਤ ਨਹੀਂ ਪਾਇਆ ਜਾ ਸਕਦਾ, ਐਡਾ ਵੱਡਾ ਹੈ ਉਹ। ਤਿਸ ਰੂਪ ਨ ਰੇਖ ਅਦ੍ਰਿਸ਼ਟ ਅਗੋਚਰ, ਗੁਰਮੁਖ ਅਲਖ ਲਖਾਇਆ। ਉਹਦਾ ਕੋਈ ਰੂਪ ਨਹੀਂ ਹੈ ਉਹਨੂੰ ਦੇਖ ਸਕੀਏ। ਅੱਖਾਂ ਰੂਪ ਹੀ ਦੇਖ ਸਕਦੀਆਂ ਨੇ, ਅਰੂਪ ਨੂੰ ਨਹੀਂ ਦੇਖ ਸਕਦੀ। ਉਹ ਅਰੂਪ ਹੈ, ਅਨੂਪ ਹੈ, ਉਹਦਾ ਕੋਈ ਰੂਪ ਨਹੀਂ ਹੈ, ਕੋਈ ਰੇਖ ਨਹੀਂ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹੀਂ ਜਿਹੇ, ਪੜ੍ਹਦੇ ਹੋ ਨਾ ਰੋਜ਼। ਉਹਦੀ ਕੋਈ ਚੱਕਰ ਚਿਹਨ ਨਹੀਂ ਹੈ, ਰੇਖ ਨਹੀਂ ਹੈ, ਅਦ੍ਰਿਸ਼ਟ ਦਿਖਦਾ ਨਹੀਂ ਹੈ। ਬੋਲ ਰਿਹਾ ਹੈ, ਦਿਖਦਾ ਨਹੀਂ, ਸੁਣ ਰਿਹਾ ਹੈ, ਦਿਖਦਾ ਨਹੀਂ ਹੈ। ਸਾਰੇ ਕਿਤੇ ਸਾਰੀ ਕਿਰਿਆ ਨੂੰ ਕਰ ਰਿਹਾ ਹੈ, ਆਨੰਦ ਵੀ ਮਾਣ ਰਿਹਾ ਹੈ, ਪਰ ਦਿਖਦਾ ਨਹੀਂ। ਦਿਖਦਾ ਕਿਵੇਂ ਹੈ? ਤਿਸ ਰੂਪ ਨ ਰੇਖ ਅਦ੍ਰਿਸ਼ਟ ਅਗੋਚਰ। ਗੋਚਰ ਇੰਦਰੀਆਂ ਦੇ, ਅੱਖਾਂ ਇੱਕ ਇੰਦਰਾ ਹੀ ਨੇ, ਅਗੋਚਰ ਇਹ ਗੋਚਰ ਤੋਂ ਪਰੇ ਹੈ। ਫਿਰ ਕਿਵੇਂ ਦਿਖਦਾ ਹੈ? ਗੁਰਮੁਖ ਅਲਖ ਲਖਾਇਆ, ਗੁਰੂ ਦਿਖਾ ਦਿੰਦਾ ਹੈ। ਜਿਹੜੀ ਚੀਜ਼ ਨਹੀਂ ਪਤਾ ਗੁਰੂ ਦੱਸ ਦਿੰਦਾ ਹੈ, ਜਿੱਥੇ ਨਹੀਂ ਚਲੇ ਜਾਂਦਾ ਗੁਰੂ ਚਲਾ ਦਿੰਦਾ ਹੈ, ਨਹੀਂ ਮਿਲਿਆ ਜਾਂਦਾ ਗੁਰੂ, ਗੁਰੂ ਦੇ ਅਨੁਸਾਰ ਹੀ ਹੋ ਜਾਏ। ਗੁਰੂ ਦੀ ਸੇਵਾ, ਗੁਰੂ ਦੀ ਸੰਗਤ, ਗੁਰੂ ਦਾ ਸਿਮਰਨ। ਜਿਹਦੇ ਕੋਲ ਆ ਗਿਆ ਉਹਨੂੰ ਦਿਖਾ ਵੀ ਦਿੰਦਾ ਹੈ, ਮਿਲਾ ਵੀ ਦਿੰਦਾ ਹੈ, ਉਹਨੂੰ ਤਾਂ ਉਹਦਾ ਰੂਪ ਬਣਾ ਦਿੰਦਾ ਗੁਰੂ। ਗੁਰੂ ਕੋਲੇ ਕਲਾ ਹੈ। ਗੁਰਮੁਖ ਅਲਖ ਲਖਾਇਆ, ਸਦਾ ਆਨੰਦ ਰਹੇ ਦਿਨ ਰਾਤੀ, ਸਹਜੇ ਨਾਮ ਸਮਾਇਆ। ਜਿਹਨੂੰ ਇਹ ਕਲਾ ਵਰਤਾ ਦਿੰਦਾ ਗੁਰੂ, ਉਹ ਸਦਾ ਆਨੰਦ ਰਹਿੰਦੇ ਨੇ। ਸਦਾ ਆਨੰਦ ਰਹੇ ਦਿਨ ਰਾਤੀ, ਗੁਣਵੰਤਿਆਂ ਪਾਛਾਰ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਉਹ ਹਮੇਸ਼ਾ ਆਨੰਦ ਵਿੱਚ ਰਹਿੰਦੇ ਨੇ। ਕਿਸੇ ਤਰ੍ਹਾਂ ਦੀ ਹਾਲਤ ਹੋਵੇ, ਸਰੀਰ ਦੀ ਹੋਵੇ, ਪਰਿਵਾਰ ਦੀ ਹੋਵੇ, ਕਾਰੋਬਾਰ ਦੀ ਹੋਵੇ, ਸੰਸਾਰ ਦੀ ਹੋਵੇ, ਧਰਮ ਦੀ ਹੋਵੇ, ਬਸ ਇੱਕ ਆਪ ਆਨੰਦ ਵਿੱਚ ਹੁੰਦੇ ਨੇ। ਸਦਾ ਆਨੰਦ ਰਹੇ ਦਿਨ ਰਾਤੀ, ਸਹਜੇ ਨਾਮ ਸਮਾਏ। ਬਿਨਾਂ ਕਿਸੇ ਕੋਸ਼ਿਸ਼ ਤੋਂ ਨਾਮ ਵਿੱਚ ਮਿਲੇ ਰਹਿੰਦੇ ਨੇ। ਨਾਮ ਵਿੱਚ ਮਿਲੇ, ਨਾਮੀ ਵਿੱਚ ਮਿਲ ਗਏ।
ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨ ਪਾਇਆ ਜਾਏ ਜੀਉ। ਤੂੰ ਆਦਿ ਪੁਰਖ, ਸ਼ੁਰੂ ਤੋਂ ਪੁਰਖ ਹੈ ਅਤੇ ਅਪਰੰਪਰ ਹੈ, ਕਰਤਾ ਹੈ, ਕਰਨ ਵਾਲਾ, ਤੇਰਾ ਪਾਰਾਵਾਰ ਕੋਈ ਨਹੀਂ ਜਾਣ ਸਕਦਾ। ਤੂੰ ਸਤ ਪਰਮੇਸ਼ਰ ਸਦਾ ਅਵਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਤੂੰ ਸਤ ਪਰਮੇਸ਼ਰ, ਸਤ ਰਹਿਣ ਵਾਲਾ, ਪਰਮ ਈਸ਼ਰ, ਵੱਡਾ ਮਾਲਕ, ਸਭ ਤੋਂ ਵੱਡਾ ਮਾਲਕ। ਈਸ਼ਰ ਮਾਲਕ ਬਹੁਤ ਨੇ ਇੱਥੇ। ਕੋਈ ਘਰ ਦਾ ਮਾਲਕ ਹੈ, ਕੋਈ ਜ਼ਮੀਨ ਦਾ ਮਾਲਕ ਹੈ, ਕੋਈ ਪਿੰਡ ਦਾ ਮਾਲਕ ਹੈ, ਕੋਈ ਸ਼ਹਿਰ ਦਾ, ਸਟੇਟ ਦਾ, ਬੜੇ ਮਾਲਕ ਮਿਲਣਗੇ, ਈਸ਼ਰ ਬੜੇ ਮਿਲਣਗੇ, ਪਰ ਪਰਮੇਸ਼ਰ ਹੈ ਉਹ ਸਾਰਿਆਂ ਦੀ ਮਾਲਕੀ ਦਾ ਮਾਲਕ ਹੈ। ਉਹ ਪਰਮੇਸ਼ਰ ਸਦਾ ਅਵਿਨਾਸੀ, ਫਿਰ ਕਦੇ ਨਾਸ ਨਹੀਂ ਹੁੰਦਾ ਉਹ ਹਮੇਸ਼ਾ ਲਈ। ਹਰ ਹਰ ਗੁਣੀ ਨਿਧਾਨ ਜੀ, ਉਹ ਹਰੀ ਹੈ ਜਿਹੜਾ, ਉਹ ਗੁਣਾਂ ਦਾ ਖਜ਼ਾਨਾ ਹੈ। ਇਹ ਨਹੀਂ ਇੱਕ ਆਮ ਕੋਈ ਮਨੁੱਖ ਹੈ, ਵਿਅਕਤੀ ਹੈ। ਸਾਰੇ ਖਜ਼ਾਨੇ ਗੁਣਾਂ ਦਾ ਨਹੀਂ, ਨਾਮ ਦਾ ਵੀ, ਗਿਆਨ ਦਾ ਵੀ, ਧਿਆਨ ਦਾ ਵੀ, ਧਨ ਦਾ ਵੀ, ਪਦਾਰਥਾਂ, ਐਸਾ ਕੋਈ ਖਜ਼ਾਨਾ ਹੈ ਹੀ ਨਹੀਂ ਜਿਹੜਾ ਉਹਦੇ ਕੋਲ ਨਹੀਂ ਹੈ। ਸਾਰੇ ਉਸੇ ਦੇ ਖਜ਼ਾਨੇ ਨੇ। ਉਹ ਗੁਣਾਂ ਦਾ ਖਜ਼ਾਨਾ ਹੈ। ਹਰ ਹਰ ਪ੍ਰਭ ਏਕੋ ਅਵਰ ਨ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ। ਤੇਰੇ ਵਰਗਾ ਬਸ ਤੂੰ ਹੀ ਹੈ। ਕਹੋ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਤੇਰੇ ਵਰਗਾ ਤੂੰ ਹੀ ਹੈ, ਹੋਰ ਕੋਈ ਨਹੀਂ ਹੈ। ਗੁਰੂ ਰਾਮਦਾਸ ਜੀ ਮਹਾਰਾਜ ਦਾ ਇਹ ਸ਼ਬਦ ਹੈ। ਜਦੋਂ ਮਨਸ਼ਾ ਦੇਵੀ ਜੀ ਨੇ, ਜੋ ਗੁਰੂ ਅਮਰਦਾਸ ਜੀ ਮਹਾਰਾਜ ਦੇ ਮਹਿਲ ਸਨ, ਕਿਹਾ ਬੀਬੀ ਭਾਨੀ ਵਰ ਕਾਬਲ ਹੋ ਗਈ ਹੈ, ਕੋਈ ਵਰ ਦੇਖ ਲਓ। ਕਹਿੰਦੇ ਕੈਸਾ ਹੋਣਾ ਚਾਹੀਦਾ ਵਰ? ਉਦੋਂ ਭਾਈ ਜੇਠਾ ਜੀ ਟੋਕਰੀ ਲੈ ਕੇ ਕਹਿੰਦੇ ਆ ਰਹੇ ਸਨ। ਐਸਾ ਵਰ ਹੋਣਾ ਚਾਹੀਦਾ ਹੈ, ਇਸ ਵਰਗਾ ਵਰ ਹੋਣਾ ਚਾਹੀਦਾ, ਉਂਗਲ ਕਰਕੇ ਕਿਹਾ। ਕਹਿੰਦੇ ਫਿਰ ਇਸ ਵਰਗਾ ਕੋਈ ਨਹੀਂ ਹੈ, ਇਸ ਵਰਗਾ ਤਾਂ ਇਹੀ ਹੈ, ਬਸ ਇੱਕੋ ਹੀ। ਉਸੇ ਵਕਤ ਹੀ ਉਸ ਨੂੰ ਸੰਬੰਧ ਬਣਾ ਦਿੱਤਾ, ਛੁਆਰਾ ਲੱਗਣਾ ਜਿਹਨੂੰ ਕਹਿੰਦੇ ਨੇ, ਮੰਗਣਾ। ਸਹੁਰਿਆਂ ਦੇ ਘਰ ਬਣ ਗਿਆ, ਗੁਰੂ ਦਾ ਘਰ ਸਹੁਰਿਆਂ ਦਾ ਘਰ ਬਣ ਗਿਆ। ਇਸ ਵਰਗਾ ਤਾਂ ਇਹੀ ਹੈ, ਪਰਮਾਤਮਾ ਵਰਗਾ ਸਿਰਫ ਪਰਮਾਤਮਾ ਹੀ ਹੈ, ਹੋਰ ਕੋਈ ਨਹੀਂ। ਉਸ ਵਰਗਾ ਹੋਰ ਨਹੀਂ ਕੋਈ ਹੈ, ਉਹ ਇੱਕੋ ਹੀ ਹੈ। ਹਾਂ, ਉਹ ਆਪਣਾ ਹੀ ਵਰਗਾ ਬਣਾ ਲੈਂਦਾ ਹੈ, ਕਿਸੇ ਨੂੰ ਵੀ ਬਣਾ ਲਏ, ਹੈ ਨਹੀਂ। ਹਰ ਕਾ ਸੇਵਕ ਹਰ ਹੀ ਜਿਹਾ, ਜਿਨ ਹਰ ਜਪਿਆ ਸੇ ਹਰ ਹੋਏ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਿਛ ਨਾਹੇ। ਕਿਤਨੇ ਬਚਨ ਨੇ।
ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤਹਿ ਜਾਣ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਆਪਣੇ ਵਰਗਾ ਜਿਹਨੂੰ ਮਰਜ਼ੀ ਬਣਾ ਲੇ, ਉਸ ਵਰਗਾ ਹੈ ਨਹੀਂ। ਜਿਹਨੂੰ ਉਹ ਆਪਣੇ ਵਰਗਾ ਬਣਾ ਲੈਂਦਾ ਨਾ ਜੀ, ਉਹ ਹੋਰ ਡਰ ਲੱਗ ਜਾਂਦਾ ਉਸ ਤੋਂ। ਕੁਝ ਨਹੀਂ ਕਹਿੰਦਾ। ਅਸੀਂ ਬਹੁਤ ਕੁਝ ਕਹਿੰਦੇ ਆ, ਐਉਂ ਕਰੋ ਜੀ, ਆਹ ਕਰੋ ਜੀ, ਉਹ ਨਹੀਂ ਕਹਿੰਦਾ। ਉਹਨੂੰ ਪਤਾ ਹੈ ਉਹ ਕਿੱਡਾ ਵੱਡਾ ਹੈ। ਹਰ ਪ੍ਰਭ ਏਕੋ ਅਵਰ ਨ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ। ਫਿਰ ਤੂੰ ਆਪ ਐਸਾ ਪੁਰਖ ਹੈ ਜਿਹਨੂੰ ਸਭ ਕੁਝ ਪਤਾ ਹੈ, ਸੁਜਾਨ, ਚੰਗੀ ਤਰ੍ਹਾਂ ਜਾਣਨ ਵਾਲਾ। ਮੈਂ ਕਿਉਂ ਬੋਲ ਰਿਹਾ ਉਹ ਚੰਗੀ ਤਰ੍ਹਾਂ ਜਾਣਦਾ, ਉਹਨੂੰ ਕਹਿਣ ਦੀ ਲੋੜ ਨਹੀਂ। ਤੁਸੀਂ ਕਿਉਂ ਆਏ ਹੋ ਉਹ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ। ਤੁਸੀਂ ਸੇਵਾ ਲਈ ਆਏ ਹੋ, ਸਿਮਰਨ ਲਈ ਆਏ ਹੋ, ਸੰਗਤ ਲਈ ਆਏ ਹੋ, ਜਾਂ ਕੋਈ ਦੁਨਿਆਵੀ ਪਦਾਰਥ ਲਈ ਆਏ ਹੋ, ਉਹਨੂੰ ਪਤਾ ਹੈ, ਚੰਗੀ ਤਰ੍ਹਾਂ ਜਾਣਦਾ ਹੈ। ਮੈਂ ਕਿਉਂ ਆਇਆ, ਕਿਉਂ ਲਿਆਇਆ, ਉਹ ਚੰਗੀ ਤਰ੍ਹਾਂ ਜਾਣਦਾ ਹੈ। ਉਸ ਤੋਂ ਬਿਨਾਂ ਨਹੀਂ। ਸੁਜਾਨ, ਚੰਗੀ ਤਰ੍ਹਾਂ ਜਾਣਨ ਵਾਲਾ ਹੈ। ਪੁਰਖ ਸੁਜਾਨ ਤੂੰ ਪ੍ਰਧਾਨ, ਤੁਧ ਜੇਵੜ ਅਵਰ ਨਾ ਕੋਈ। ਤੂੰ ਚੰਗੀ ਤਰ੍ਹਾਂ, ਜਾਂ ਪੁਰਖ ਦਾ ਅਰਥ ਹੁੰਦਾ ਜੋ ਚੀਜ਼ ਬਣਾ ਕੇ ਉਹਦੇ ਵਿੱਚ ਹੈ, ਜਿਵੇਂ ਉਹਨੇ ਪਾਣੀ ਬਣਾਇਆ ਉਹਦੇ ਵਿੱਚ ਮੌਜੂਦ ਹੈ, ਧਰਤੀ ਬਣਾਈ ਸਾਰੀ ਧਰਤੀ ਤੇ ਹੈ, ਆਕਾਸ਼ ਪਤਾਲ ਬਣਾਇਆ, ਉਹਨੂੰ ਪੁਰਖ ਕਹਿੰਦੇ ਨੇ। ਪੁਰਖ ਸੁਜਾਨ ਤੂੰ ਪ੍ਰਧਾਨ, ਫਿਰ ਮੁਖੀ ਹੈ ਹਰ ਚੀਜ਼ ਦਾ, ਖੰਡਾ ਬ੍ਰਹਮੰਡਾ ਕਿਸੇ ਵੀ ਚੀਜ਼ ਦਾ ਮੁਖੀ ਹੈ। ਤੇ ਜਿਹੜੇ ਉਹਨੂੰ ਸਿਮਰਦੇ ਨੇ ਉਹ ਵੀ ਮੁਖੀ ਹੁੰਦੇ ਨੇ, ਉਹਦੇ ਘਰ ਦੇ ਮੁਖੀ ਹੁੰਦੇ ਨੇ। ਪ੍ਰਭੂ ਕੋ ਸਿਮਰੈ ਸੇ ਪੁਰਖ ਪ੍ਰਧਾਨ, ਉਹਨਾਂ ਲਈ ਵੀ ਪੁਰਖ ਬਣਿਆ ਲਫ਼ਜ਼ ਵਰਤਿਆ, ਉਹ ਵੀ ਪੁਰਖ ਬਿਲਕੁਲ ਉਸੇ ਵਰਗੇ ਹੁੰਦੇ ਨੇ ਹਰ ਤਰ੍ਹਾਂ ਨਾਲ। ਗੁਰਬਾਣੀ ਵਿੱਚ ਦੇਖ ਲਓ। ਪਰ ਸਾਡੀ ਅੱਖਾਂ ਉਹਨੂੰ, ਜੇ ਰੱਬ ਨੂੰ ਨਹੀਂ ਸਾਡੀ ਅੱਖਾਂ ਦੇਖ ਸਕਦੀ, ਜਨ ਨੂੰ ਵੀ ਨਹੀਂ ਦੇਖ ਸਕਦੀਆਂ, ਯਾਦ ਰੱਖਿਆ ਜੇ, ਨਹੀਂ ਦੇਖ ਸਕਦੀ। ਗੁਰੂ ਕਿਰਪਾ ਕਰਕੇ ਪਰਮਾਤਮਾ ਦਿਖਾਉਂਦਾ ਹੈ, ਗੁਰੂ ਕਿਰਪਾ ਕਰਕੇ ਹੀ ਜਨ ਦਿਖਾਏਗਾ। ਮਾਂ ਤੋਂ ਬਿਨਾਂ ਕਿਸੇ ਨੂੰ ਨਹੀਂ ਪਤਾ ਪਿਓ ਕੌਣ ਹੈ। ਮਾਂ ਦੱਸਦੀ ਹੈ ਵੀ ਆਹ ਤੇਰਾ ਪਿਓ ਹੈ, ਮਾਂ ਨੂੰ ਪਤਾ ਹੈ ਪਿਓ ਕੌਣ ਹੈ। ਸੋ ਗੁਰੂ ਨੂੰ ਪਤਾ ਹੈ, ਗੁਰੂ ਦਿਖਾਉਂਦਾ ਹੈ। ਤੁਧ ਜੇਵੜ ਅਵਰ ਨਾ ਕੋਈ, ਤੇਰੇ ਜਿੱਡਾ ਕੋਈ ਨਹੀਂ ਹੈ। ਦੇਖ ਲਓ, ਭਗਤ ਉਸੇ ਵਰਗੇ ਹੁੰਦੇ ਨੇ, ਭਗਤਾਂ ਦੇ ਵੱਸ ਵਿੱਚ ਹੁੰਦਾ ਹੈ, ਫਿਰ ਵੀ ਸਤਿਗੁਰੂ ਜੀ ਕਹਿ ਰਹੇ ਤੇਰੇ ਵਰਗਾ ਨਹੀਂ ਹੈ ਕੋਈ, ਤੇਰੇ ਜਿੱਡਾ ਨਹੀਂ ਹੈ ਕੋਈ। ਭਗਤ ਕਹਿੰਦਾ ਵੀ ਕਦੇ ਨਹੀਂ। ਜੇ ਗੁਰੂ ਸਾਹਿਬ ਕਹਿ ਰਹੇ ਨੇ ਤੂੰ ਵੱਡਾ ਹੈ, ਵੱਡਾ ਹੈ, ਮੈਂ ਕੁਛ ਨਹੀਂ, ਤੂੰ ਸਭ ਕੁਝ ਹੈ। ਤੂੰ ਜਾਣਤ ਮੈਂ ਕਛ ਨਹੀਂ, ਭਵ ਕਾਟਣ ਹਾਰੇ ਰਾਮ। ਤੇਰਾ ਸ਼ਬਦ ਸਭ ਤੂੰ ਹੈ ਵਰਤੈ, ਤੂੰ ਆਪੇ ਕਰੈ ਸੋ ਹੋਏ। ਕਹਿੰਦੇ ਹੇ ਮੇਰੇ ਮਾਲਕ, ਤੇਰਾ ਹੀ ਨਾਮ ਇੱਥੇ ਵਰਤ ਰਿਹਾ ਤੇ ਤੂੰ ਆਪ ਹੀ ਜੋ ਕਰ ਰਿਹਾ ਉਹ ਹੁੰਦਾ ਹੈ।
ਜੇ ਸਾਨੂੰ ਇੱਥੇ ਲਿਆਇਆ ਹੈ, ਲਿਆ ਕੇ ਬੁਲਵਾ ਰਿਹਾ ਹੈ ਤਾਂ ਅਸੀਂ ਬੋਲ ਰਹੇ ਹਾਂ, ਵਰਨਾ ਇਹ ਘੋੜਾ ਬੋਲਣ ਦੇ ਕਾਬਲ ਬਿਲਕੁਲ ਨਹੀਂ ਹੈ ਸਾਧ ਸੰਗਤ ਜੀ, ਬਿਲਕੁਲ ਨਹੀਂ, ਨਾ ਸ਼ਾਮ ਸੀ ਨਾ ਹੁਣ ਹੈ। ਫਿਰ ਵੀ ਉਹ ਬੁਲਾ ਰਿਹਾ, ਉਹਦਾ ਕਰਿਆ ਹੋਇਆ ਹੋ ਰਿਹਾ। ਮੈਂ ਆਪਣੀ ਵਿਚਾਰ ਜੇ ਦੇਵਾਂ, ਮੈਂ ਤਾਂ ਵੀ 5 ਮਿੰਟ ਵਿੱਚ ਬਸ ਜਾ ਕੇ ਆਰਾਮ ਨਾਲ ਪੈ ਜਾਵਾਂ। ਘੋੜਾ ਤਾਂ ਇਹ ਕਹਿੰਦਾ ਵੀ ਉੱਠੋ ਹੀ ਨਾ, ਅੱਖਾਂ ਵਿੱਚ ਹੀ ਪਏ ਰਹੋ ਬਸ। ਪਰ ਉਹ ਕਰਾ ਰਿਹਾ ਹੈ, ਉਹਨੂੰ ਕੋਈ ਰਸ ਆ ਰਿਹਾ ਹੈ, ਉਹ ਕਿਸੇ ਨੂੰ ਰਸ ਦੇ ਰਿਹਾ ਹੈ, ਤਾਂ ਇਹ ਹੋ ਰਿਹਾ, ਵੈਸੇ ਨਹੀਂ ਹੁੰਦਾ। ਸਭ ਮਹਿ ਵਰਤੈ, ਸਭ ਮਹਿ ਹਰ ਸਭ ਮਹਿ ਰਵਿਆ ਏਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਸਾਰਿਆਂ ਵਿੱਚ ਵਰਤ ਵੀ ਰਿਹਾ ਹੈ, ਰਵਿਆ ਹੋਇਆ ਵੀ ਹੈ, ਇੱਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਕਹਿੰਦੇ ਗੁਰੂ ਰਾਹੀਂ ਹਰੀ ਦੇ ਨਾਮ ਦੁਆਰਾ ਉਹਨੂੰ ਸਮਝਿਆ ਜਾਂਦਾ। ਜਿਹੜਾ ਨਾਮ ਜਪਦਾ ਹੈ ਨਾ ਜੀ, ਉਹ ਉਸ ਨੂੰ ਸਮਝ ਲੈਂਦਾ ਹੈ। ਬਸ ਸੰਗਤ ਕਰਨੀ ਹੈ, ਨਾਮ ਮਿਲੇ, ਗੁਰ ਸੇਵਾ ਕਰਨੀ ਹੈ, ਨਾਮ ਮਿਲੇ। ਕੀ ਅਸੀਂ ਇਸ ਭਾਵਨਾ ਨਾਲ ਕਰਦੇ ਹਾਂ? ਫਿਰ ਗੁਰੂ ਦੀ ਸੇਵਾ ਵਿੱਚ ਆਏਗਾ, ਹੋਰ ਸੇਵਾ ਵਿੱਚ ਨਹੀਂ ਜਾਏਗਾ ਮਨੁੱਖ। ਜਿੱਦਣ ਇਹ ਸਮਝ ਆ ਗਈ, ਤੂੰ ਸਤ ਪਰਮੇਸ਼ਰ ਸਦਾ ਅਵਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਤੂੰ ਸੱਚਾ ਰਹਿਣ ਵਾਲਾ ਵੱਡਾ ਮਾਲਕ ਹੈ, ਸਦਾ ਨਾਸ ਤੋਂ ਰਹਿਤ ਹੈ, ਤੂੰ ਹਰੀ ਗੁਣਾਂ ਦਾ ਖਜ਼ਾਨਾ ਹੈ ਜੀ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੈ ਤਿਵੈ ਚਲਾਏ ਜੀਉ। ਹੇ ਮੇਰੇ ਮਾਲਕ, ਤੂੰ ਸਭ ਕੁਝ ਕਰਨ ਵਾਲਾ, ਸਭ ਤੂੰ ਹੈ ਕਰਤਾ, ਸਭ ਕੁਝ ਕਰਨ ਵਾਲਾ ਤੂੰ। ਇਸ ਸੰਸਾਰ ਨੂੰ ਇੱਕ ਛਿਨ ਵਿੱਚ ਨਾਸ਼ ਕਰ ਸਕਦਾ ਹੈ ਤੇ ਨਾਸ਼ ਕਰਕੇ ਫੇਰ ਦੁਬਾਰਾ ਬਣਾ ਦਿੰਦਾ ਹੈ। ਇਹ ਸਾਡੇ ਵਿੱਚ ਜਿੰਦ ਹੈ, ਇਹਨੂੰ ਕੱਢ ਕੇ ਫੇਰ ਪਾ ਸਕਦਾ ਹੈ। ਗਾਵੇ ਕੋ ਜੀ ਲੈ ਫਿਰ ਦੇ, ਦੁਬਾਰਾ ਫੇਰ ਦੇ ਦਿੰਦਾ। ਐਸਾ ਹੈ ਉਹ, ਉਹਦੀ ਕਲਾ ਬਹੁਤ ਵੱਡੀ ਹੈ। ਉਹਦਾ ਕਰਤਾ, ਉਹ ਦੇ ਕਰਨ ਕਰਕੇ ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੈ ਤਿਵੈ ਚਲਾਏ ਜੀ। ਜਿਵੇਂ ਉਹਦੀ ਮਰਜ਼ੀ ਹੋਵੇ ਸਾਨੂੰ ਚੱਲਣਾ ਪੈਂਦਾ ਹੈ। ਉਹਦੀ ਮਰਜ਼ੀ ਹੈ ਸਰੀਰ ਠੀਕ ਰਹੇਗਾ, ਉਹਦੀ ਮਰਜ਼ੀ ਹੈ ਨਹੀਂ ਠੀਕ ਹੈ, ਉਹਦੀ ਮਰਜ਼ੀ ਹੈ ਸੁੱਖ ਹੈ, ਆਨੰਦ ਹੈ। ਉਹਦੇ ਆਪੇ ਭਾਵੈ ਤਿਵੈ ਚਲਾਵੈ, ਸਭ ਤੇਰੇ ਸ਼ਬਦ ਸਮਾਏ ਜੀਉ। ਤੈਨੂੰ ਆਪ ਜੋ ਚੰਗਾ ਲੱਗਦਾ ਹੈ ਉਵੇਂ ਤੂੰ ਚਲਾਉਂਦਾ ਹੈ ਕਿਸੇ ਨੂੰ। ਤੇਰੇ ਹੀ ਹੁਕਮ ਰੂਪੀ ਸ਼ਬਦ ਦੁਆਰਾ ਸਾਰੇ ਚੱਲ ਰਹੇ ਨੇ। ਸਭ ਸ਼ਬਦ ਸਮਾਵੈ ਜਾਂ ਤੁਧ ਭਾਵੈ, ਤੇਰੇ ਸ਼ਬਦ ਵਡਿਆਈ। ਹੇ ਮੇਰੇ ਮਾਲਕ, ਤੇਰੇ ਸ਼ਬਦ ਰਾਹੀਂ ਤੇਰੇ ਵਿੱਚ ਕੋਈ ਮਿਲ ਸਕਦਾ ਹੈ, ਤੇਰੇ ਸ਼ਬਦ ਰਾਹੀਂ ਹੀ ਤੈਨੂੰ ਵਡਿਆ ਸਕਦਾ ਹੈ।
ਸ਼ਬਦ ਹੀ ਸਭ ਕੁਝ ਹੈ। ਓਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਓਪਤ ਹੋਵੇ। ਇਸ ਸ਼ਬਦ ਨੂੰ ਆਪਾਂ ਕਦੇ ਵੱਖ ਕਰੀਏ ਨਾ। ਤਾਹੀ ਤਾਂ ਸੰਤਾਂ ਨੇ, ਮਹਾਂਪੁਰਖਾਂ ਨੇ ਕਿਹਾ, ਭਾਈ ਬਾਣੀ ਕੰਠ ਪੈਸਾ ਗੰਠ, ਜਿੱਥੇ ਮਰਜ਼ੀ ਵਰਤ ਇਹਨੂੰ ਸ਼ਬਦ ਨੂੰ, ਕਿਉਂਕਿ ਸ਼ਬਦ ਹੀ ਸਾਰਾ ਕੁਝ ਹੈ। ਸ਼ਬਦ ਨੂੰ ਅੰਦਰ ਲੈ ਜਾ ਤੂੰ। ਗੁਰਮੁਖ ਬੁੱਧ ਪਾਈਐ ਆਪ ਗਵਾਈਐ, ਸਬਦੇ ਰਿਹਾ ਸਮਾਈ। ਜਿਹੜਾ ਮਨੁੱਖ ਗੁਰੂ ਦੁਆਰਾ ਇਹ ਬੁੱਧ ਵਿਵੇਕ ਲੈ ਲੈਂਦਾ ਹੈ, ਗੁਰ ਕੀ ਮਤ ਕੋਈ ਵਿਰਲਾ ਲੇਵੈ, ਕਰ ਕਿਰਪਾ ਪ੍ਰਭ ਆਪੇ ਦੇਵੈ। ਕਹਿੰਦੇ ਗੁਰਮੁਖ ਬੁੱਧ ਪਾਈਐ ਆਪ ਗਵਾਈਐ, ਫਿਰ ਹਉਮੈ ਚਲੀ ਜਾਏਗੀ ਆਪ। ਸਬਦੇ ਰਿਹਾ ਸਮਾਈ। ਉਹ ਮਨੁੱਖ ਸ਼ਬਦ ਰਾਹੀਂ ਪਰਮਾਤਮਾ ਦੇ ਨਾਮ ਵਿੱਚ ਸਮਾ ਜਾਂਦਾ ਹੈ, ਮਿਲ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ। ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ, ਨਾਨਕ ਨਾਮ ਸਮਾਏ ਜੀਉ। ਭਾਈ ਤੇਰਾ ਸ਼ਬਦ, ਤੇਰਾ ਨਾਮ ਪਹੁੰਚ ਤੋਂ ਪਰੇ ਹੈ, ਪਰ ਗੁਰੂ ਰਾਹੀਂ ਪਾਇਆ ਜਾ ਸਕਦਾ ਹੈ। ਨਾਨਕ ਨਾਮ ਸਮਾਏ ਜੀਉ। ਫਿਰ ਉਹ ਮਨੁੱਖ ਨਾਮ ਵਿੱਚ ਸਮਾ ਜਾਂਦਾ ਹੈ, ਮਿਲ ਜਾਂਦਾ ਹੈ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੈ ਤਿਵੈ ਚਲਾਏ ਜੀਉ। ਤੂੰ ਹੀ ਸਭ ਕੁਝ ਕਰਨ ਵਾਲਾ ਹੈ, ਸਾਰੀ ਵਡਿਆਈ ਤੇਰੀ ਹੀ ਹੈ। ਜਿਵੇਂ ਤੇਰੀ ਮਰਜ਼ੀ ਹੈ ਉਵੇਂ ਸੰਸਾਰ ਨੂੰ ਤੂੰ ਚਲਾ ਰਿਹਾ ਹੈ। ਆਪਾਂ ਕਹੀ ਜਾਂਦੇ ਆ ਐ ਕਰ ਰਿਹਾ ਜੀ, ਉਹ ਸਰਕਾਰ ਐ ਕਰ ਰਹੀ ਹੈ, ਫਲਾਣਾ ਐ ਕਰ ਰਿਹਾ, ਉਹ ਆਪ ਕਰਦਾ ਹੈ। ਆਪ ਕਰੇ ਕਿਸੇ ਆਖੀਐ, ਹੋਰ ਕਰੈ ਨਾ ਕੋਈ। ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।